ਤੇਲ ਪਾ ਕੇ ਨਿਕਲ ਗਏ।
In one quarter mile,
Oklahoma city ਆ ਗਿਆ ਮੈਂ ਤੇ ਤੇਲ ਤੂਲ ਪਾ ਲਿਆ।
Turn left.
ਚੱਲੇ, ਤੁਰਨ ਲੱਗਾ ਮੈਂ ਤੇ ਹੁਣ। ਬੈਕ ਲਾ ਰਿਹਾ ਟਰੱਕ। ਵੀਰ ਜੀ, ਬੈਕ ਲਾ ਰਹੇ ਹੋ। 6 ਘੰਟੇ ਦੀ ਬੁੱਕ ਰਹਿ ਗਈ, 5 ਘੰਟੇ 57 ਮਿੰਟ ਡਰਾਈਵ। ਸਾਰਾ ਸੇਮ ਹੀ ਹੈ, ਸ਼ਿਫਟ ਡਰਾਈਵ ਬ੍ਰੇਕ ਪੈ ਗਈ ਹੈ। ਘੰਟਾ ਇੱਕ ਕਿੱਥੇ ਲੱਗ ਗਿਆ ਤੇਲ ਤੂਲ ਪਾਉਂਦੇ, ਸਾਰਾ ਕੁਝ ਕਰਦੇ। ਟਰੱਕ ਬੈਕ ਲਾ ਰਿਹਾ। ਤੇਲ ਪੰਪਾਂ 'ਚ ਯਾਰ ਖੜੇ ਰਹਿੰਦੇ ਨੇ, ਅੱਗੇ ਨਹੀਂ ਕਰਦੇ, ਹਨਾ? ਫਿਰ ਕਹੀਏ ਤੇ ਲੜਾਈ। ਗੱਲ ਉਹ ਇੱਕ ਕੈਨੇਡਾ ਦਾ ਸੀ, ਉਹ ਐ ਨਾ ਖੜ ਕੇ ਅੰਦਰ ਪੰਪਾਂ ਦੇ ਫੋਨ ਚਲਾਉਂਦਾ, ਪਿੱਛੇ ਲਾਈਨ ਲੱਗੀ। ਇੰਨਾ ਨਹੀਂ ਕਿ ਮੈਂ ਅੱਗੇ ਕਰ ਲਾਂ, ਹਨਾ? ਤੂੰ ਭਾ ਅੱਗੇ ਹੀ ਕਰ ਲਾ, ਤੈਨੂੰ ਪਤਾ ਪਿੱਛੇ ਵੀ ਹੈ ਨਾ ਕਈ ਆਉਂਦੇ ਨੇ। ਇੱਕ ਕਿ ਅੱਗੇ ਕਰਕੇ ਚਲਾ ਲਾ ਫੋਨ, ਸਾਈਡ ਤੇ ਲਾ ਲਾ, ਦਿਨੇ ਤੇ ਪਾਰਕਿੰਗ ਬਥੇਰੀ ਹੁੰਦੀ ਏ, ਲਾ ਹੀ ਸਕਦੇ ਨੇ, ਐਡੀ ਕੀ ਗੱਲ ਐ। ਦੂਜਿਆਂ ਨੂੰ ਤੇ ਪਾਣ ਦੋ ਤੇਲ, ਜਿਹੜੇ ਦੂਜੇ ਨੇ, ਜਿਹੜੇ ਪਿੱਛੇ ਲਾਈਨ 'ਚ ਖੜੇ ਨੇ, ਉਹਨਾਂ ਨੂੰ ਤੇ ਪਾਣ ਦੋ। ਸਬਸਕ੍ਰਾਈਬ ਕਰਿਆ ਕਰੋ ਯਾਰ ਚੈਨਲ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ, ਏਦਾਂ ਹੀ ਮੁੜ ਜਾਂਦੇ ਯਾਰ ਦੇਖ ਕੇ ਵੀਡੀਓ। ਸਬਸਕ੍ਰਾਈਬ ਕਰੋ ਯਾਰ।
Turn left at the traffic light, then take the first right.
Subscribe ਕਰੋਗੇ ਫਿਰ ਮੈਨੂੰ ਹੌਸਲਾ ਜਿਹਾ ਮਿਲਿਆ ਰਹਿੰਦਾ ਥੋੜਾ, ਇਹ ਹਾਂ ਵੀ ਵੀਡੀਓ ਬਣਾਉਂਦਾ, ਫਿਰ ਭੱਜ ਭੱਜ ਕੇ ਬੰਦਾ। ਕਰਿਆ ਕਰੋ ਯਾਰ, ਏਦਾਂ ਨਾ ਕਰਿਆ ਕਰੋ। ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਤੁਹਾਡੇ ਰਿਪਲਾਈ ਕਰੂੰਗਾ ਮੈਂ। ਸ਼ੇਅਰ ਵੀ ਕਰੋ, ਆਪਣੇ ਯਾਰਾਂ ਮਿੱਤਰਾਂ ਨੂੰ ਦੱਸੋ ਅੱਗੇ।
ਫਿਰ ਇੰਡੀਆ ਦੇ ਵਲੋਗ ਵੀ ਤੁਹਾਨੂੰ ਆਣਗੇ, ਇੰਡੀਆ ਜਾਣਾ ਫਿਰ ਇੰਡੀਆ ਦੇ ਵਲੋਗ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਪਰ ਸਬਸਕ੍ਰਾਈਬ ਕਰੋ ਯਾਰ। ਗਰਮੀ ਬਹੁਤ ਅੱਜ ਵੀ, ਬਾਹਰ ਖੜਿਆ ਨਹੀਂ ਜਾਂਦਾ ਯਾਰ, ਇੰਨੀ ਗਰਮੀ। ਇੱਥੇ ਪੰਪ ਹੈ ਤਾਂ 100, ਨਹੀਂ, 140 ਤੇ ਵੀ ਹੈਗਾ, 142 ਤੇ ਵੀ ਹੈਗਾ TA ਦਾ। ਪਰ ਮੈਂ ਪਵਾਨਾ ਇੱਥੋਂ 142 ਤੋਂ। ਇੱਥੇ ਕਹਿੰਦੇ ਥੋੜ੍ਹਾ ਜਿਹਾ ਸਸਤਾ ਹੈ।
Turn right on West
ਬਹੁਤਾ ਨਹੀਂ ਫਰਕ, ਕੋਈ 2 ਸੈਂਟ ਦਾ ਹੋਏਗਾ। ਸਾਡਾ ਬੋਸ ਕਹਿੰਦਾ ਇੱਧਰੋਂ ਪਵਾਇਆ ਕਰ। ਆਹ ਮੋਟਰਸਾਈਕਲ, ਮੋਟਰਸਾਈਕਲ ਕੀ ਨਿੱਕੀ ਜਿਹੀ, ਉਹਨੂੰ ਗੱਡੀ ਵਾਲੇ ਨੂੰ ਗਲਤ ਇਸ਼ਾਰਾ ਕਰਕੇ ਗਿਆ ਆ ਜਿਹੜਾ। ਗ੍ਰੀਨ ਹੋਈ ਏ, ਇੱਥੇ ਕੱਢ ਸਕਦੇ ਆ, ਜੇ ਅੱਗੇ ਗੱਡੀਆਂ ਨਾ ਹੋਣ ਫੇਰ ਅਸੀਂ ਕੱਢ ਸਕਦੇ ਹਾਂ। ਜੇ ਅੱਗੋਂ ਗੱਡੀਆਂ ਆਈ ਜਾਂਦੀਆਂ ਫਿਰ। ਚੱਲ, ਗੱਡੀ ਵਾਲਾ ਸਿਆਣਾ ਏ। Thank you ਵੀਰ ਜੀ, ਰੋਕ ਲਿਆ। ਉਹ ਉੱਧਰ ਪੰਪ ਚੋਂ ਨਿਕਲੇ ਸੀ ਨਾ ਮਿੰਟ 'ਚ ਹੀ। ਅਰੇ ਲੋਡ ਉਤਰਨਾ ਆਪਣਾ 7 ਤਰੀਕ, ਮੈਂ 6 ਦਾ ਸਮਝਿਆ ਸੀ, ਕਿਉਂਕਿ ਪਹਿਲਾਂ ਇਨਫੋਰਮੇਸ਼ਨ ਮੈਨੂੰ 6 ਤਰੀਕ ਦੀ ਆਈ ਸੀ, ਹੁਣ ਆਈ 7 ਦੀ। 7 ਤਰੀਕ ਉਤਰਨਾ, ਪਰ ਮੈਂ ਪਹਿਲੇ ਘਰ ਚੱਲ ਜਾਣਾ, ਕੱਲ੍ਹ ਪਹੁੰਚ ਜਾਣਾ ਘਰ, ਹੈ ਨਾ। ਸ਼ਾਇਦ ਕੱਲ੍ਹ ਰਾਤ ਤੱਕ ਪਹੁੰਚ ਜਾ। ਨਹੀਂ, ਕੱਲ੍ਹ ਰਾਤ, ਆਹੋ, ਕੱਲ੍ਹ ਰਾਤ ਹੀ ਪਹੁੰਚ ਜਾਣਾ ਕੱਲ੍ਹ, ਮਤਲਬ ਪਰਸੋਂ ਸਵੇਰ ਚੜ੍ਹਦੇ। ਫਿਰ ਘਰ ਰਵਾਂਗੇ ਇੱਕ ਦੋ ਦਿਨ।
In 2.25 miles, take exit 139A on the
ਫਿਰ Tracy ਲਾਹਣਾ ਲੋਡ ਤੇ ਫਿਰ ਆ ਜਾਵਾਂਗੇ।
Left.
Load ਉੱਧਰੋਂ ਚੱਕ ਕੇ, ਜੇ ਬਣ ਗਈ ਗੱਲ। ਉਹ ਪੀਟਰਬਿਲਟ ਕਿੱਥੇ ਟੰਗਿਆ ਹੋਵੇ, ਉੱਤੇ ਚਾੜ੍ਹਿਆ ਈ। ਲਿਖਿਆ, ਟਰੱਕ ਤੇ ਕਦੇ ਵੱਜਦਾ ਸਬੱਬ ਨਾਲ ਗੇੜਾ, ਅਸੀਂ ਕਿਹੜਾ ਨਿੱਤ ਲੰਘਣਾ। ਨਹੀਂ ਨਹੀਂ ਵੀਰ, ਅਸੀਂ ਤੇ ਨਿੱਤ ਹੀ ਲੰਘਣਾ ਰੋਡ ਤੇ। ਇੱਧਰ ਹਰ ਵਾਰੀ ਆਈਦਾ ਜਾਈਦਾ ਇੱਧਰੋਂ, ਇਹ ਤੇ ਪੱਕਾ ਰੋਡ ਹੈ ਸਾਡਾ। ਤੇਰਾ ਨਹੀਂ ਪਤਾ ਮੈਨੂੰ, ਤੇਰਾ ਹੈਗਾ ਪੱਕਾ ਕਿ ਨਹੀਂ।
ਸਸਤਾ ਤੇਲ ਹੁੰਦਾ ਓਕਲਾਹੋਮਾ 'ਚ।
Take exit 139A on the right toward
ਬਾਕੀ ਸਾਰੀਆਂ ਸਟੇਟਾਂ 'ਚ ਮਹਿੰਗਾ ਹੈ, ਇੱਥੇ ਥੋੜ੍ਹਾ ਸਸਤਾ ਹੈ। ਇੱਥੇ ਸਾਰਿਆਂ ਨੂੰ ਮਤਲਬ ਸਸਤਾ, ਥੋੜ੍ਹਾ ਨਹੀਂ, ਸਾਰੀਆਂ ਸਟੇਟਾਂ ਨਾਲੋਂ। ਐਡਰੈਸ ਤੇ ਓਕਲਾਹੋਮਾ ਦਾ ਹੀ ਰਹਿ ਗਿਆ, ਪਿੱਛੇ ਨੂੰ ਅੜੀ ਜਾਂਦਾ ਫੇਰ ਮੈਨੂੰ।
Take exit 139B on the right to Oklahoma 4 South.
okay okay ਜੀ, ਓਕੇ।
Going to Bakersfield.
ਇੱਥੋਂ ਮੀਲਾਂ ਹੈਗੀਆਂ 1332 ਆਪਣੇ ਬੇਕਰਸਫੀਲਡ ਦੀਆਂ, ਕੈਲੀਫੋਰਨੀਆ। ਪਹਿਲਾਂ ਹੌਲੀ ਹੌਲੀ ਤੁਰਿਆ ਬਾਈ, ਹੁਣ ਭਜਾ ਲਿਆ। ਚੱਲ ਭਜਾਈ ਰੱਖ, ਉਨੀ ਸਪੀਡ ਤੇ ਤੇ ਚੱਲ ਜਿੰਨੀ ਹੈਗੀ ਏ। ਮਾਮਾ ਜੀ ਆ ਰਹੇ ਨੇ ਪਿੱਛੇ, ਮਾਮਾ ਜੀ। ਆ ਜਾਓ, ਆ ਜਾਓ, ਲੰਘ ਜਾਓ, ਲੰਘ ਜਾਓ ਮਾਮਾ ਜੀ। ਉਹ ਗਏ ਨੇ ਮਾਮਾ ਜੀ, ਤੁਰੇ ਮੌਜ ਮੇ, ਇਹਨਾਂ ਦੇ ਨਜ਼ਾਰੇ ਨੇ। ਇਹ ਆਪ ਨਹੀਂ, ਆਪ ਥੋੜੀ ਹੁਣ ਅਸੀਂ ਬਿਨਾਂ ਇਸ਼ਾਰੇ ਤੋਂ ਇੱਧਰ ਨੂੰ ਕਰ ਲਈਏ, ਉਦੋਂ ਟਿਕਟ ਉਦੋਂ ਹੀ ਪਿੱਛੇ ਲਾਈਟਾਂ ਲਾ ਲੈਣਗੇ, ਹਨਾ। ਆਪ ਜਿੱਧਰ ਮਰਜ਼ੀ ਘੁਮਾਈ ਜਾਣ ਬਿਨਾਂ ਰੋਡ ਤੋਂ, ਇੰਡੀਕੇਟਰ ਤੋਂ, ਕਦੀ ਉੱਧਰ ਕਦੀ ਉੱਧਰ। ਆਪ ਨਹੀਂ ਕੋਈ ਰੂਲ ਫੋਲੋ ਕਰਦੇ। ਇਹ ਕਈ ਵਾਰੀ ਦੇਖਿਆ ਮੈਂ। ਦੂਜਿਆਂ ਨੂੰ ਕਹਿੰਦੇ ਰੂਲ ਫੋਲੋ ਕਰੋ, ਆਪ ਪਹਿਲਾਂ ਆਪ ਤਾਂ ਕਰੋ, ਫੇਰ ਹੀ ਦੂਜੇ ਕਰਨ। ਆਪ ਤਾਂ ਇੱਦਾਂ ਹੀ ਭਜਾਈ ਜਾਂਦੇ ਬਸ, ਠੀਕ ਹੈ। ਕੋਈ ਇਸ਼ਾਰਾ ਨਹੀਂ ਲਾਣਾ ਇਹਨਾਂ ਕੋਈ ਹੈਗਾ ਜਿਹੜਾ ਲਾ ਲੇ ਲਾ ਲੇ, ਨਹੀਂ ਤਾਂ ਇਹ ਨਹੀਂ ਲਾਉਂਦੇ। ਕਦੀ ਉਹ ਲਾਈਨ 'ਚ, ਕਦੀ ਉਹ ਲਾਈਨ 'ਚ। ਆਪ ਨਹੀਂ ਰੂਲ ਫੋਲੋ ਕਰਦੇ ਬਿਲਕੁਲ ਵੀ। ਦੂਜਿਆਂ ਨੂੰ ਕਹਿੰਦੇ ਤੁਸੀਂ ਆਹ ਕਰਤਾ ਤੇ ਉਹ ਕਰਤਾ। ਦੂਜਿਆਂ ਨੂੰ ਤਾਂ ਮਿੰਟੋ ਮਿੰਟ ਹੀ ਲਾ ਲੈਣਗੇ ਲਾਈਟਾਂ ਪਿੱਛੇ। ਇਹ ਹਿਸਾਬ ਕਿਤਾਬ ਇਹਨਾਂ ਦਾ। ਚਲੋ ਕੋਈ ਬਾਤ ਨਹੀਂ।
ਅੱਜ ਸਕੇਲ ਵੀ ਬੰਦ, ਅੱਜ ਸੰਡੇ ਹੈ। ਸਕੇਲ ਅੱਜ ਆਫ ਹੈ, ਆਹ ਸਕੇਲ ਹੀ ਹੈ। ਪੰਜਾਬੀ ਹੈ ਆਪਣਾ। ਓਹੋ, ਸੜ ਗਿਆ ਟ੍ਰੇਲਰ ਸਾਰਾ, ਅੱਗ ਲੱਗ ਗਈ। ਸਰਦਾਰ ਸੀ, ਪੰਜਾਬੀ ਭਰਾ ਸੀ ਆਪਣਾ ਯਾਰ। ਉਹ ਦੇਖੋ ਕਿੱਦਾਂ ਅੱਗ ਨਿਕਲ, ਲੋਡ ਵੀ ਵਿੱਚ ਹੀ ਸੜ ਗਿਆ ਸਾਰਾ। ਚਲੋ ਇਹ ਟਰੱਕ ਬਚ ਗਿਆ, ਟ੍ਰੇਲਰ ਨੂੰ ਲੱਗ ਗਈ, ਟਰੱਕ ਖੋਲ੍ਹ ਲਿਆ ਉਹਨੇ, ਨਾਲ ਲਾ ਲਿਆ। ਉਹ ਵੇਖੋ ਕਿੱਦਾਂ ਲਾਟਾਂ ਨਿਕਲਦੀਆਂ। ਵਾਹਿਗੁਰੂ, ਏਦਾਂ ਦਾ ਨਾ ਕਿਸੇ ਨਾਲ ਹੋਏ ਯਾਰ, ਬਹੁਤ ਔਖਾ ਹੁੰਦਾ ਕੰਮ। ਮਿਹਰ ਕਰੇ ਵਾਹਿਗੁਰੂ ਸਾਰਿਆਂ ਤੇ। ਕਾਲੇ ਨਾਲ ਤੇ ਬਚਾ ਹੀ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰਾਂ ਕਰੇ ਸਾਰਿਆਂ ਤੇ। ਜਦੋਂ ਤੱਕ ਫਾਇਰ ਵਾਲੇ ਆਣੇ, ਉਦੋਂ ਤੱਕ ਤੇ ਐਨ ਬਣ ਜਾਣਾ ਸਵਾਹ ਸਾਰਾ ਸੜ ਕੇ, ਕਿਉਂਕਿ ਅਲਬੂਕਰਕੀ ਪਿੱਛੇ, ਇਹ ਅੱਗੇ ਹੈ ਇੱਧਰ, ਜਿੱਧਰ ਜਾਨਾ ਪਿਆ ਮੈਂ, ਸੈਂਟਾ ਰੋਜ਼ਾ ਪਿੱਛੇ, ਸੈਂਟਾ ਰੋਜ਼ਾ ਲਾਗੇ ਹੈ, ਉੱਥੋਂ ਆ ਸਕਦੇ ਨੇ। ਪਤਾ ਨਹੀਂ ਫੋਨ ਲਾਇਆ ਕਿ ਨਹੀਂ ਉਹਨੇ, ਲਾਤਾ ਹੋਣਾ ਉੱਦਾਂ ਪੁਲਿਸ ਵਾਲਿਆਂ ਨੂੰ, ਉਹਨਾਂ ਨੂੰ, ਫਾਇਰ ਵਾਲਿਆਂ ਨੂੰ। ਏਦਾਂ ਦਾ ਕੰਮ ਨਾ ਹੋਏ ਯਾਰ ਕਿਸੇ ਨਾਲ ਵੀ। ਘਰੋਂ ਬਾਹਰ ਰਹਿੰਦੇ ਡਰਾਈਵਰ ਸਾਰੇ, ਆਹ ਕੰਮ ਮਾੜਾ ਹੈ। ਹੁਣ ਔਖਾ ਕਿੰਨਾ ਹੋ ਜਾਂਦਾ। ਚਲੋ ਟਰੱਕ ਉਹਨੇ ਬਚਾ ਲਿਆ ਨਾ, ਖੋਲ੍ਹ ਲਿਆ ਉਹਨੇ, ਟਰੱਕ ਨਾਲੋਂ ਲਾਹ ਲਿਆ, ਟਰੱਕ ਬਚ ਗਿਆ, ਪਰ ਟ੍ਰੇਲਰ ਤੇ ਸੜ ਗਿਆ ਨਾ ਯਾਰ, ਵਿੱਚ ਲੋਡ ਸੜ ਗਿਆ ਕਿੰਨੇ ਦਾ। ਬਹੁਤ ਔਖਾ ਕੰਮ ਹੁੰਦਾ ਯਾਰ ਆਹ ਜਿਹੜਾ। ਹਾਂਜੀ, ਕਿੱਦਾਂ ਸਾਰੇ ਠੀਕ ਠਾਕ? ਆ ਗਿਆ ਐਰੀਜ਼ੋਨਾ ਮੈਂ, ਰੈਸਟ ਏਰੀਏ 'ਚ ਰੁਕਿਆ ਮੈਂ। ਦੇਖੋ ਕਿੰਨੇ ਇੱਥੇ ਸ਼ਾਂਤੀ ਜੀ ਯਾਰ ਬੜੀ ਏ, ਬਹੁਤ ਵਧੀਆ। ਦੇਖੋ ਘੈਂਟ ਹੈ। ਇੱਧਰ ਲੱਗਦੀਆਂ RV, ਉਹ ਜਿਹੜੇ ਘੁੰਮਣ ਘਾਮਣ ਆਉਂਦੇ ਲੋਕ, ਉੱਧਰ ਲੱਗੀਆਂ ਅੱਗੇ। ਇੱਥੇ ਤਾਂ ਲਾਗੇ ਨੀ ਲੱਭਦੀ, ਉਹ ਇੱਕ ਹੈਗੀ ਖੜ੍ਹੀ, ਉੱਥੇ ਲੱਭਦੀ। ਇੱਥੇ ਵਧੀਆ ਇੰਜੋਏ ਕਰਦੇ ਨੇ। ਪਿੱਛੇ ਕਿੰਨੀਆਂ ਹੀ ਦੇਖ ਕੇ ਆਇਆ ਮੈਂ। ਤੇ ਇਹ ਰੁਕਿਆ ਮੈਂ ਰੈਸਟ ਏਰੀਏ ਦੇ ਵਿੱਚ ਟਰੱਕਾਂ ਵਾਲਿਆਂ ਦੇ। ਇੱਧਰ ਗੱਡੀ ਇੱਕ ਦੋ ਸੁੱਤੇ ਹਰੇ, ਦੋ ਕੁ ਗੱਡੀਆਂ ਲੱਗੀਆਂ, ਟਰੱਕ ਲੱਗਾ ਇੱਕ।
تے بڑا سکون جیہا اے یار ایتھے، شانتی جیہی اے، بس روڈ دی آواز لاگے آندی اے، ਟਰੱਕ ਟਰੁੱਕ ਲੰਘਦੇ ਜਦੋਂ, ਓਦਾਂ ਵਧੀਆ। ਤੇ ਅੱਜ ਚੱਲ ਜਾਣਾ ਮੈਂ ਪਿੰਡ, ਘਰੇ ਪਹੁੰਚ ਜਾਣਾ ਰਾਤ ਨੂੰ। ਹੁਣ ਰਹਿ ਗਈਆਂ ਐਰੀਜ਼ੋਨਾ ਦੀਆਂ 180 ਕੁ ਮੀਲਾਂ ਰਹਿ ਗਈਆਂ ਤੇ ਐਂਟਰ ਹੋ ਜਾਣਾ ਕੈਲੀਫੋਰਨੀਆ 'ਚ। ਬਹੁਤ ਪੁਰਾਣਾ ਹੈ ਯਾਰ, ਬੰਦ ਜਿਹਾ ਹੈ ਕੀਤਾ ਇਹਨਾਂ ਨੇ। ਤੇ ਵਾਸ਼ਰੂਮ ਵਗੈਰਾ ਤੇ ਹੈਗੇ ਨਹੀਂ ਇੱਥੇ, ਦੂਜੇ ਲਾਏ ਨੇ। ਉਹ ਦੇਖਿਓ, ਆਰਵੀ ਲੱਗੀ ਮੇਰੇ ਪਿੱਛੇ। ਇਹ ਉਹ ਲੱਭਦੀ ਤੁਹਾਨੂੰ? ਇਹਦੇ 'ਚ ਜਾਂਦੇ ਲੋਕੀ ਘੁੰਮਣ, ਪੂਰੀ ਪੂਰੀ ਫੈਮਿਲੀ, ਯਾਰ ਦੋਸਤ ਜਿੱਦਾਂ ਹੋ ਗਏ, ਇਹਨਾਂ ਨੇ ਰਹਿਣਾ ਫਿਰ ਇੱਥੇ, ਖਾਣਾ ਪੀਣਾ ਇਹਦੇ ਵਿੱਚ ਹੀ ਬਣਾਉਣਾ ਸਾਰਾ ਕੁਛ, ਏਦਾਂ ਦਾ ਹਿਸਾਬ ਹੈ। ਤੇ ਇੰਜੋਏ ਕਰਦੇ ਪੂਰੇ, ਸਾਡੇ ਲੇਖਾਂ ਥੋੜ੍ਹੀ ਕੰਮ ਹੀ ਕਰੀ ਜਾਂਦੇ, ਬਸ ਆ ਜਾਓ ਚੱਲ ਜਾਓ, ਆ ਜਾਓ ਚੱਲ ਜਾਓ, ਏਦਾਂ ਦਾ ਹਿਸਾਬ ਕਿਤਾਬ ਹੈ ਆਪਣੇ ਪੰਜਾਬੀਆਂ ਦਾ ਖਾਸ ਕਰਕੇ। ਕੋਈ ਕੋਈ ਪੰਜਾਬੀ ਇੱਦਾਂ ਕਰਦਾ, ਮਤਲਬ ਤਕਰੀਬਨ ਇੱਦਾਂ ਕਰਦੇ ਨੇ, ਕੋਈ ਕੋਈ ਜਾਂਦਾ ਘੁੰਮਣ, ਘੁੰਮਣ ਫਿਰਨ ਜਾਂਦੇ ਕੋਈ ਕੋਈ, ਉਹ ਹਿਸਾਬ ਹੈ। ਤੇ ਬਹੁਤ ਵਧੀਆ ਸ਼ਾਮਾਂ ਜਿਹੀਆਂ ਪਈਆਂ, ਠੰਡੀ ਠੰਡੀ ਹਵਾ ਚੱਲਦੀ ਤੇ ਘੈਂਟ ਹੈ ਪ੍ਰੋਗਰਾਮ। ਆਹ ਬਾਥਰੂਮ ਲਾਏ ਯਾਰ, ਇਹ ਬਾਥਰੂਮ ਲੱਗੇ ਨੇ ਇੱਥੇ। ਵਧੀਆ ਜੰਗਲ ਜਿਹਾ ਹੈ, ਸੋਹਣਾ ਹੈ। ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਯਾਰ, ਸਬਸਕ੍ਰਾਈਬ ਕਰ ਦਿਆ ਕਰੋ। ਕੀ ਜਾਂਦਾ, ਕੁਛ ਲੱਗਦਾ ਤੁਹਾਡਾ? ਵੀਡੀਓ ਦੇਖਦੇ ਤੁਸੀਂ ਸਾਰੇ, ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਏਦਾਂ ਨਾ ਕਰਿਆ ਕਰੋ। ਉਹ ਟੈਸਲਾ ਟਰੱਕ ਬੱਲੀਏ, ਤੇਰੇ ਲਈ ਲਿਆਂਦਾ ਮੈਂ, ਕਢਾ ਕੇ ਦੇਖ ਲਾ। ਓਹੋ ਹੋ, ਬਹੁਤਾ ਹੀ ਸੋਹਣਾ ਏ। ਆਹਾ, ਔਰੇਂਜ ਕਲਰ ਹੈ। ਇਸ਼ਕ ਹੈ, ਨਿਰਾ ਇਸ਼ਕ ਹੈ ਯਾਰ। ਟਾਇਰ ਕਿੰਨੇ ਕਿੰਨੇ ਸੋਹਣੇ ਆ, ਰਿਮ ਵੀਲ ਪਵਾਏ ਹੋਏ ਘੈਂਟ। ਨਿਰਾ ਹੀ ਇਸ਼ਕ ਹੈ ਯਾਰ, ਬਹੁਤ ਸੋਹਣਾ। ਬਲੈਕ ਕਲਰ ਨਾਲੋਂ ਤੇ ਮੈਨੂੰ ਤੇ ਜ਼ਿਆਦਾ ਸੋਹਣਾ ਲੱਗਿਆ ਯਾਰ। ਬਹੁਤ ਘੈਂਟ ਗੱਲਬਾਤ ਕਰਾਈ ਹੈ ਕਾਲੇ ਵੀਰ ਨੇ, ਇਸ਼ਕ ਹੈ ਪੂਰਾ ਯਾਰ।
ਇੱਥੇ ਸੁੱਤਾ ਸੀ ਮੈਂ ਟੈਹਚਪੀ, ਕੈਲੀਫੋਰਨੀਆ। ਇਹ ਕੱਚੀ ਜਗ੍ਹਾ ਤੇ ਲਾ ਕੇ। ਅੰਦਰ ਵੇਖਿਆ ਰਾਤ, ਸਵੇਰੇ ਆਇਆ 3 ਕੁ ਵਜੇ, ਪਾਰਕਿੰਗ ਨਹੀਂ ਹੈਗੀ। ਫਿਰ ਮੈਂ ਇੱਥੇ ਬਾਹਰ ਲਾ ਕੇ ਸੌਂ ਗਿਆ। ਇੱਥੇ ਲੱਗੇ ਟਰੱਕ ਟਰੁੱਕ ਤੇ ਬਾਹਰ ਲਾ ਕੇ ਟਰੱਕ ਸੌਂ ਗਿਆ। ਫਿਰ ਮੈਂ ਹੁਣ ਉੱਠ ਕੇ ਤੁਰਿਆ। ਘਰ ਇੱਥੋਂ ਹੈਗਾ ਕੋਈ 40 ਕੁ ਮੀਲਾਂ।
Turn left at the traffic.
ਘਰ ਦੀਆਂ ਰਹਿ ਗਈਆਂ 40 ਕੁ ਮੀਲਾਂ। ਮੈਂ ਫਿਰ ਤਾਂ ਨਹੀਂ ਯਾਰਡ 'ਚ ਗਿਆ। ਟਾਈਮ 4 ਵੱਜ ਜਾਣੇ, ਫਿਰ ਲੈਣ ਦਾ ਔਖਾ, ਕਿੱਥੇ ਠਾਣਾ ਘਰਦਿਆਂ ਨੂੰ। ਆਣਾ ਤਾਂ ਭਾਂਜੇ ਨੇ ਸੀ, ਪਰ ਫਿਰ ਵੀ ਸਵੇਰੇ ਸਵੇਰੇ ਤੇ ਨਹੀਂ। ਫਿਰ ਮੈਂ ਇੱਥੇ ਸੌਂ ਗਿਆ। ਮੈਂ ਕਿਹਾ ਚੱਲ ਸਵੇਰੇ 9 ਕੁ ਵਜੇ, 10 ਵਜੇ ਨਿਕਲਾਂਗੇ। ਹੁਣ ਵੱਜ ਗਏ, ਟਾਈਮ ਹੋ ਗਿਆ 9:30 ਹੋ ਗਏ, ਤਾਂ ਕਰਕੇ ਹੁਣ ਤੁਰਿਆ ਮੈਂ। ਹੁਣ ਤੇ ਲੈਣ ਲੂਣ ਵੀ ਆ ਜਾਣਗੇ, ਹਜੇ ਉਹ ਵੀ ਨਹੀਂ ਉੱਠੇ ਨਹੀਂ ਹੋਣੇ। ਉਦੋਂ ਨੂੰ ਜਦੋਂ ਨੂੰ ਪਹੁੰਚਣਾ, ਉਹ ਵੀ ਉੱਠ ਉੱਠ ਜਾਣੇ ਨੇ ਤੇ ਫਿਰ ਲੈ ਜਾਣਗੇ ਆਣ ਕੇ ਯਾਰਡ 'ਚ। 2 ਦਿਨ ਰਵਾਂਗੇ ਘਰ। ਲੋਡ ਉਤਰਨਾ 7 ਤਰੀਕ ਆ ਟਰੇਸੀ, ਤੇ 2 ਦਿਨ ਹੁਣ ਘਰੇ ਹੀ ਆ। ਆਹ ਕਿੱਥੇ ਰਹਿੰਦੇ ਪਹਾੜਾਂ ਦੇ ਉੱਤੇ ਘਰ ਪਾਏ ਨੇ। ਇਹ ਵਧੀਆ ਸੋਹਣਾ, ਉੱਤੋਂ ਦੇਖਦੇ ਨੇ, ਥੱਲੋਂ ਲੰਘਦੇ ਲੋਕ, ਵਧੀਆ ਵਿਊ ਆ।
ਇਹ ਵੀ ਤੇ ਲੋਕ ਰਹਿੰਦੇ ਲਾਗੇ, ਕੋਈ ਸਟੋਰ ਨਹੀਂ, ਕੋਈ ਕੁਛ ਨਹੀਂ, ਗਰੋਸਰੀ ਵਾਲਾ ਨਹੀਂ। ਇੱਥੇ ਸ਼ਹਿਰ ਪੈਂਦਾ, ਇੱਧਰ ਨੂੰ ਜਾਂਦੇ ਹੋਣੇ, ਕਿਉਂਕਿ ਇੱਥੇ ਤਾਂ ਲਾਗੇ ਕੁਛ ਹੈ ਹੀ ਨਹੀਂ। ਇਹ ਵੀ ਤੇ ਲੋਕ ਵਧੀਆ ਰਹਿੰਦੇ, ਸਕੂਨ ਦੀ ਜ਼ਿੰਦਗੀ, ਸਕੂਨ ਵਾਲੀ ਜ਼ਿੰਦਗੀ ਜੀਂਦੇ ਨੇ। ਇਹ ਕੀ ਜਨਰੇਟਰ? ਹਾਂ, ਵਧੀਆ ਇਕੱਲੇ ਰਹਿੰਦੇ ਨੇ ਯਾਰ, ਇਕੱਲੇ ਇਕੱਲੇ ਘਰ ਪਾਏ ਨੇ ਆਪਣੇ ਆਪਣੇ, ਨਜ਼ਾਰੇ ਲੈਂਦੇ ਨੇ। ਇੱਥੋਂ ਟ੍ਰੇਨ ਲੰਘਦੀ, ਗੁਫਾ ਸੁਰੰਗ ਬਣੀ, ਟਨਲ। ਤਿੰਨ ਚੀਜ਼ਾਂ ਕਹਿ ਤੀਆਂ, ਸੁਰੰਗ, ਗੁਫਾ, ਟਨਲ। ਟਨਲ ਬਣਿਆ, ਟਨਲ। ਉਹ ਇੱਕ ਉੱਤੇ ਬਣੀ ਟਨਲ। JCB ਲੱਗੀ ਹੈ, JCB ਵਰਗੀ ਹੈ ਕੋਈ ਮਸ਼ੀਨ, ਪਤਾ ਨਹੀਂ ਹੁਣ ਕਿਹੜੀ ਹੈ। ਬੇਕਰਸਫੀਲਡ ਪਹੁੰਚ ਗਏ ਆਂ, ਯਾਰਡ 'ਚ ਟਰੱਕ ਲੱਗੇ, ਉਹ ਅੱਗੇ ਵੀ ਆ ਕਾਰਾਂ ਡਰਾਈਵਰਾਂ ਦੀਆਂ ਜਿਹੜੇ ਜਾਂਦੇ ਟਰੱਕਾਂ ਤੇ। ਇੱਧਰ ਸਕੂਲ ਹੈ, ਉਹ ਜਿਹੜਾ ਲੱਗਾ, ਇਹ ਟਰੱਕ ਸਕੂਲ ਹੈ ਡਰਾਈਵਿੰਗ। ਉਹ ਕੋਨਾਂ ਕੋਨਾਂ ਰੱਖੀਆਂ, ਇੱਥੇ ਸਿਖਾਉਂਦੇ ਨੇ, ਕਲਾਸਾਂ ਲੱਗਦੀਆਂ ਇੱਥੇ। ਤੇ ਸਫਾਈ ਸਫੂਈ ਕਰਤੀ ਏ, ਬੈਗ ਆਪਣਾ ਰੈਡੀ ਏ, ਸਾਰਾ ਕੁਛ। ਇਹਦੇ ਨਾਲ ਕਰਦੇ ਸਫਾਈ, ਇਹਦੇ ਨਾਲ ਮਿੱਟੀ ਮੁੱਟੀ ਬਾਹਰ ਨਿਕਲ ਜਾਂਦੀ, ਜੋ ਵੀ ਮਾੜਾ ਮੋਟਾ ਹੁੰਦਾ, ਏਅਰ ਆਉਂਦੀ ਇਹਦੇ 'ਚ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਸੀ, ਇਹ ਹੁੰਦੀ ਐਨਵੈਲਪ ਪੇਪਰ ਹੁੰਦਾ ਏ। ਇੱਥੇ ਜਿੱਦਾਂ ਲਿਖਿਆ ਹੁੰਦਾ ਟਰੱਕ ਨੰਬਰ ਹੈ ਨਾ, ਟ੍ਰੇਲਰ ਨੰਬਰ, ਇੱਥੇ ਨਾਮ ਆਉਂਦਾ, ਇੱਥੋਂ ਲੋਡ ਜਿਹੜਾ ਕੈਲੀਫੋਰਨੀਆ ਤੋਂ ਚੱਕਿਆ, ਡੇਟ, ਫਿਰ ਇੱਥੇ ਜਿੱਥੇ ਡਰੋਪ ਕੀਤਾ ਅੱਗੇ ਉੱਧਰ, ਤੇ ਇੱਥੋਂ ਉੱਧਰੋਂ ਚੱਕਿਆ ਡੇਟ, ਇੱਧਰ ਲਾਇਆ ਕੈਲੀਫੋਰਨੀਆ ਡੇਟ। ਇਹ ਫਿਊਲ ਰਿਪੋਰਟ, ਇਹਦਾ ਇੱਥੇ ਸਟੇਟ, ਡੇਟ, ਹਾਈਵੇ ਕਿਹੜੇ ਤੋਂ ਜਾਂਦੇ, ਸਿਟੀ, ਡੀਜ਼ਲ ਗੈਲਨਾਂ ਕਿੰਨੀਆਂ ਗੈਲਨਾਂ ਪਈਆਂ, ਤੇ ਡਿਫ ਰੀਫਰ 'ਚ ਪਿਆ, ਇੱਥੇ ਅਮਾਊਂਟ ਆ ਜਾਂਦਾ ਕਿੰਨੇ ਦਾ ਪਿਆ ਡੀਜ਼ਲ, ਕਿੰਨੇ ਦੀ ਡਿਫ ਪਈ, ਕਿੰਨੇ ਦਾ ਰੀਫਰ ਪਿਆ, ਹੈ ਨਾ, ਟੋਟਲ ਇੱਥੇ ਆ ਜਾਂਦਾ। ਇੱਥੇ ਆ ਟੋਲ ਨੰਬਰ ਵਗੈਰਾ, ਸਕੇਲਾਂ ਸਕੂਲਾਂ, ਵਾਸ਼, ਪਾਰਟ ਪੂਟ, ਆਇਲ ਚੇਂਜ, ਅਦਰ ਕੁਛ ਇੱਦਾਂ ਦਾ ਹੈ ਨਾ, ਪੂਰਾ ਅਮਾਊਂਟ ਇੱਥੇ ਲਿਖ ਦੇਣਾ ਫਿਊਲ ਦਾ। ਫਿਰ ਇਹ ਸਕੇਲ ਹੁੰਦੀ, ਸਕੇਲ ਟਿਕਟ ਹੁੰਦੀ ਹੈ ਨਾ, ਇਹ ਸਕੇਲ ਕਰਾਈਏ, ਵੇਟ ਠੀਕ ਹੈ ਨਾ, ਇੱਦਾਂ ਹੁੰਦਾ। ਅੱਗੇ 12,000 ਤੋਂ ਉੱਤੇ ਨਹੀਂ ਹੋਣਾ ਚਾਹੀਦਾ ਆਹ ਸੈਂਟਰ ਵਾਲੇ ਟਾਇਰਾਂ 'ਤੇ, ਕਿ 34,000 ਤੋਂ ਉੱਤੇ ਨਹੀਂ ਹੋਣਾ ਚਾਹੀਦਾ। ਲਾਸਟ ਵਾਲਿਆਂ 'ਚ ਵੀ ਟਾਇਰਾਂ 'ਤੇ 34,000 ਤੋਂ ਉੱਤੇ ਨਹੀਂ ਹੋਣਾ ਚਾਹੀਦਾ, ਹੈ ਨਾ। ਅਤੇ ਟੋਟਲ ਵੇਟ 80,000 ਤੋਂ ਉੱਤੇ ਨਹੀਂ, 80,000।